ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ channel Kiran cooking and stitching ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਕਰੇਲੇ। ਕਰੇਲੇ ਤੁਸੀਂ ਬਹੁਤ ਵਾਰੀ ਬਣਾਏ ਹੋਣਗੇ, ਪਰ ਇਸ ਤਰੀਕੇ ਨਾਲ ਤੁਸੀਂ ਇੱਕ ਵਾਰੀ ਬਣਾ ਲੈਣਾ, ਨਾ ਤੁਹਾਨੂੰ ਧੁੱਪ ਲਗਾਉਣ ਦੀ ਲੋੜ, ਨਾ ਤੁਹਾਨੂੰ ਸਿਲਣ ਦੀ ਜ਼ਰੂਰਤ। ਤੇ ਆਓ ਆਪਾਂ ਸਾਰੀ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਿਵੇਂ ਤੁਸੀਂ ਆਪਣੇ ਦੂਸਰੇ ਚੈਨਲ ਨੂੰ ਪਿਆਰ ਦੇ ਰਹੇ ਹੋ, ਪਲੀਜ਼ ਇਸ ਚੈਨਲ ਨੂੰ ਵੀ ਉਸੇ ਤਰੀਕੇ ਨਾਲ ਪਿਆਰ ਦੇਣਾ। ਤੇ ਆਓ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਲੈ ਲੈਣੇ ਨੇ ਕਰੇਲੇ। ਕਰੇਲਿਆਂ ਨੂੰ ਆਪਾਂ ਨੇ ਚੰਗੇ ਤਰੀਕੇ ਨਾਲ ਸਾਫ਼ ਕਰਕੇ ਸੁਕਾ ਲਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, ਸਾਰੀ ਵੀਡੀਓ ਮੈਂ ਤੁਹਾਨੂੰ ਦਿਖਾਉਂਗੀ। ਪਹਿਲਾਂ ਆਪਾਂ ਇਹਨੂੰ ਸਿੱਲ ਲੈਣਾ, ਨਹੀਂ ਸਿੱਲਣਾ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਿਰਫ ਅੱਗੋਂ ਕੱਟ ਲੈਣਾ, ਪਿੱਛੋਂ ਕੱਟ ਲੈਣਾ ਤੇ ਇਹਦੇ ਵਿੱਚ ਕੱਟ ਲਾ ਕੇ ਆਪਣੇ ਬੀਜ ਕੱਢ ਲੈਣੇ ਨੇ। ਜਦੋਂ ਆਪਾਂ ਨੇ ਕਰੇਲੇ ਬਣਾਉਣੇ ਹੁੰਦੇ ਨੇ ਤਾਂ ਮੇਰੀਆਂ ਭੈਣਾਂ, ਮੈਨੂੰ ਪਤਾ ਵੀ ਗਰਮੀ ਦੇ ਵਿੱਚ ਨਾ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਵਾਲਾ ਕੰਮ ਹੈ ਇਹ। ਬਸ ਇੱਦਾਂ ਹੁੰਦਾ ਵੀ ਸਾਰਾ ਦਿਨ ਅੱਜ ਮੇਰਾ ਖਰਾਬ ਹੈ। ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਤੁਸੀਂ ਏਸੀ ਦੇ ਵਿੱਚ ਬੈਠ ਕੇ ਵੀ ਕਰੇਲੇ ਬਣਾ ਸਕਦੇ ਹੋ। ਤੁਹਾਨੂੰ ਕੋਈ ਇਹਨਾਂ ਨੂੰ ਧੁੱਪ ਲਗਾਉਣ ਦੀ ਲੋੜ ਨਹੀਂ, ਕੋਈ ਇਹਨਾਂ ਨੂੰ ਸਿੱਲਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਜਿਹੜਾ ਉੱਪਰ ਸਿਲਕਾ ਹੈ ਨਾ ਇਹਨਾਂ ਦਾ, ਇਹਦੇ ਵਿੱਚ ਸਭ ਤੋਂ ਵੱਧ ਤਾਕਤ ਹੁੰਦੀ ਹੈ। ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਤਾਂ ਇਹ ਰਾਮਬਾਣ ਇਲਾਜ ਹੈਗਾ। ਤੇ ਬਣਨਗੇ ਇੰਨੇ ਟੇਸਟੀ ਤੇ ਇੰਨੇ ਪੋਲੇ ਕਿ ਬਜ਼ੁਰਗ ਵੀ ਖਾ ਸਕਦੇ ਨੇ। ਜਿਹੜੇ ਆਪਾਂ ਸਿੱਲ ਕੇ ਬਣਾਉਣੇ, ਉਹਨਾਂ ਨੂੰ ਬਜ਼ੁਰਗ ਨਹੀਂ ਖਾ ਸਕਦੇ। ਹੁਣ ਆਪਾਂ ਨੇ ਸਾਰੇ ਕਰੇਲਿਆਂ ਦੇ ਬੀਜ ਕੱਢ ਲਏ ਨੇਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਤੇ ਥੋੜ੍ਹੀ ਜਿਹੀ ਪਿੰਚ ਹਲਦੀ ਪਾਵਾਂਗੇ। ਉਹ ਕਿਸ ਲਈ ਕੋਈ ਧੁੱਪ ਵਗੈਰਾ ਲਗਾਉਣ ਦੀ ਲੋੜ ਨਹੀਂ ਇਹਨਾਂ ਨੂੰ, ਬਸ ਇਸੇ ਤਰੀਕੇ ਨਾਲ, ਤਾਂ ਕਿ ਜਿਹੜਾ ਇਹਨਾਂ ਦਾ ਉੱਪਰਲਾ ਚਮੜਾ ਹੈ ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਤੇ ਹਲਦੀ ਮਿਕਸ ਹੋ ਜੇ, ਰਚ ਜੇ, ਜਿਵੇਂ ਆਪਾਂ ਕਹਿ ਦਿੰਦੇ ਵੀ ਅਲੱਗ-ਅਲੱਗ ਜਿਹੇ ਟੇਸਟ ਨਾ ਆਵੇ। ਇੱਕ ਵਾਰੀ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ ਮੇਰੀਆਂ ਭੈਣਾਂ। ਚਾਹੇ ਹਰ ਰੋਜ਼ ਤੁਸੀਂ 4-4 ਕਿਲੋ ਕਰੇਲੇ ਬਣਾ ਲਿਆ ਕਰੋ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੇ ਕਦੋਂ ਕਰੇਲੇ ਬਣਾ ਲਏ। ਕੰਮ ਕਰਦੇ ਕਰਦੇ ਤੁਸੀਂ ਕਰੇਲਿਆਂ ਨੂੰ ਬਣਾ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਸਾਰੀ ਪ੍ਰੋਸੀਜਰ ਮੈਂ ਤੁਹਾਨੂੰ ਦਿਖਾਉਂਗੀ, ਤਾਂ ਇੱਕ ਵਾਰੀ ਪਲੀਜ਼ ਜ਼ਰੂਰ ਟਰਾਈ ਕਰਨਾ। ਹੁਣ ਆਪਾਂ ਧੁੱਪ ਵਿੱਚ ਰੱਖੀਏ? ਨਹੀਂ ਰੱਖਾਂਗੇ। ਇਸੇ ਤਰੀਕੇ ਨਾਲ ਬਸ ਸਿੱਲ ਕੇ ਕੱਟ ਕੇ ਆਪਾਂ ਨੇ ਇਹਨਾਂ ਨੂੰ ਸੈਲਫ ਤੇ ਰੱਖ ਲਿਆ ਹੈਗਾ। ਉਸ ਤੋਂ ਬਾਅਦ ਆਪਾਂ ਨੇ ਰੱਖਤਾ ਸਰ੍ਹੋਂ ਦਾ ਤੇਲ। ਇਹ ਮੈਂ ਚੁੱਲ੍ਹੇ ਤੇ ਰੱਖਿਆ, ਸਰ੍ਹੋਂ ਦਾ ਤੇਲ ਗਰਮ ਹੋਣ ਲਈ ਰੱਖਤਾ। ਇਹ ਆਪਣਾ ਘਰ ਦਾ ਹੀ ਕਢਵਾਇਆ ਹੋਇਆ। ਸਰ੍ਹੋਂ ਦੇ ਤੇਲ ਦੇ ਵਿੱਚ ਹੀ ਕਰੇਲੇ ਬਣਾਓ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇਹਦੇ ਤਰੀਕੇ ਹੋਰ ਵੀ ਨੇ, ਉਹ ਮੈਂ ਤੈਨੂੰ ਬਾਅਦ ਦੇ ਵਿੱਚ ਦਿਖਾਉਂਗੀ, ਪਰ ਅੱਜ ਜਿਹੜਾ ਆਪਾਂ ਨਾ ਤਰੀਕਾ ਦੇਖੋ, ਕੋਈ ਆਪਾਂ ਨੇ ਇਹਨਾਂ ਨੂੰ ਫਿਲ ਨਹੀਂ ਕੀਤਾ ਹੈਗਾ। ਅਗਰ ਆਪਾਂ ਇਹਨੂੰ ਭਰ ਕੇ ਨਾ ਕਰੇਲਿਆਂ ਨੂੰ ਪਹਿਲਾਂ ਮਸਾਲਾ ਕੁੱਟ ਕੇ ਭਰ ਕੇ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ ਨਾ ਧਾਗਾ ਵਗੈਰਾ ਬੰਨ੍ਹ ਕੇ, ਨਾਲੇ ਤਾਂ ਉਹਦੇ ਵਿੱਚ ਤੇਲ ਜ਼ਿਆਦਾ ਪੈ ਜਾਂਦਾ, ਨਾਲੇ ਤੇਲ ਲੱਗਦਾ ਜ਼ਿਆਦਾ ਹੈਗਾ ਤੇ ਨਾਲੇ ਉਹ ਖਾਣ ਦੇ ਵਿੱਚ ਨਾ ਚੀੜੇ ਚੀੜੇ ਹੋ ਜਾਂਦੇ ਹੈਗੇ ਉੱਪਰੋਂ, ਕਿਉਂਕਿ ਆਪਾਂ ਸਿਲਕਾ ਸਿੱਲ ਦਿੰਦੇ ਹਾਂ, ਉਸ ਦੇ ਨਾਲ ਚੀੜੇ ਹੋ ਜਾਂਦੇ ਨੇ ਤੇ ਬੱਚੇ ਬਜ਼ੁਰਗ ਉਹਨਾਂ ਨੂੰ ਬਹੁਤ ਘੱਟ ਖਾਂਦੇ ਆ। ਤੇ ਇਸ ਤਰੀਕੇ ਨਾਲ ਬਣਾਏ ਹੋਏ ਕਰੇਲੇ ਨਾ ਤਾਂ ਕੜਵੇ ਹੋਣਗੇ, ਬਿਲਕੁਲ ਵੀ ਕੌੜੇ ਨਹੀਂ ਹੁੰਦੇ। ਜੇ ਕਿਸੇ ਨੂੰ ਇੱਦਾਂ ਹੋਊਗਾ ਨਾ ਵੀ ਸਿਲਕੇ ਨਾਲ ਕੌੜੇ ਹੋ ਜਾਣਗੇ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ ਤੇ ਤੁਸੀਂ ਇਸ ਭੈਣ ਨੂੰ ਮੰਨ ਜਾਓਗੇ ਵੀ ਹਾਂ, ਵਾਕਈ ਸਹੀ ਬਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਚੰਗੇ ਤਰੀਕੇ ਦੇ ਨਾਲ ਫਰਾਈ ਕਰ ਲੈਣੇ ਨੇ। ਬਾਹਲੇ ਜ਼ਿਆਦਾ ਆਪਣੇ ਕਾੜਨੇ ਨਹੀਂ ਹੈਗੇ ਵੀ ਕਿਤੇ ਊਈਂ ਵਿਚਾਰੇ ਇਹ ਪਾਪੜ ਬਣ ਜਾਣ, ਹਨਾ।
ਪਹਿਲਾਂ ਇਹਨਾਂ ਨੂੰ ਦੇਖ ਲੈਣਾ, ਜਦੋਂ ਹਲਕੇ ਜਿਹੇ ਤੁਹਾਨੂੰ ਪਤਾ ਲੱਗ ਜੇ ਵੀ ਹਾਂ ਇਹ ਆਪਣੇ ਪੱਕ ਚੁੱਕੇ ਨੇ, ਤਾਂ ਆਪਾਂ ਇਹਨਾਂ ਨੂੰ ਕੱਢ ਲਾਂਗੇ। ਬਿਲਕੁਲ ਵੀ ਤੇਲ ਨਹੀਂ ਹੋਣਾ ਇਹਨਾਂ ਦੇ ਵਿੱਚ। ਜਿਹੜੇ ਭੈਣ ਭਰਾ ਕਰੇਲੇ ਨੂੰ ਇਸ ਕਰਕੇ ਨਹੀਂ ਖਾਂਦੇ ਕਿ ਇਹਦੇ ਵਿੱਚ ਬਹੁਤ ਆਇਲ ਭਰ ਜਾਂਦਾ ਹੈ ਨਾ, ਤੇ ਜਿਹੜਾ ਮਾੜਾ ਮੋਟਾ ਇਹਦੇ ਵਿੱਚ ਤੇਲ ਦੇਖੋ ਹੁਣ ਆਪਾਂ ਨੇ ਕੱਢਾਂਗੇ, ਆਪਾਂ ਇਹਨਾਂ ਨੂੰ ਸਾਰਿਆਂ ਨੂੰ ਨਾ ਉਲਟੇ ਕਰ ਦਾਂਗੇ, ਤਾਂ ਜਿਹੜਾ ਵੀ ਥੋੜ੍ਹਾ ਬਹੁਤਾ ਤੇਲ ਹੈਗਾ ਉਹ ਵੀ ਇਹਨਾਂ ਦੇ ਵਿੱਚੋਂ ਨਿਕਲ ਜੂਗਾ। ਦੇਖੋ ਨਾਲੇ ਤਾਂ ਆਪਣਾ ਸਾਰਾ ਤੇਲ ਜਿੰਨਾ ਆਪਾਂ ਨੇ ਪਾਇਆ ਸੀ ਉਹ ਉਨਾ ਹੀ ਪਿਆ ਹੈਗਾ। ਨਾਲੇ ਆਪਾਂ ਇਸ ਤਰੀਕੇ ਨਾਲ ਪਾ ਕੇ ਆਪਣਾ ਕੰਮਕਾਜ ਕਰਦੇ ਰਹੋ ਤੇ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਉਹ ਵੀ ਤੁਹਾਨੂੰ ਸਾਰੀ ਵੀਡੀਓ ਦਿਖਾਉਂਗੀ। ਇਸ ਤਰੀਕੇ ਦੇ ਵੀਡੀਓ ਤੁਹਾਨੂੰ ਮੇਰੇ ਚੈਨਲ ਤੇ ਬਹੁਤ ਮਿਲਣਗੀਆਂ, ਜਿਹੜੀਆਂ ਕਿ ਈਜੀ ਤੇ ਹੈਲਦੀ ਵੀ ਹੋਣਗੀਆਂ, ਈਜੀ ਵੀ ਹੋਣਗੀਆਂ ਤੇ ਟੇਸਟੀ ਵੀ ਹੋਣਗੀਆਂ। ਦੇਖੋ ਕਿੰਨੇ ਪੋਲੇ ਨੇ, ਮੈਂ ਤੁਹਾਨੂੰ ਸਾਹਮਣੇ ਦਿਖਾ ਰਹੀ ਹਾਂ। ਜਿਹੜੇ ਆਪਾਂ ਦੂਸਰੇ ਛਿੱਲ ਕੇ ਕਰੇਲੇ ਬਣਾਉਂਦੇ ਆ ਨਾ, ਉਹ ਬਹੁਤ ਹਾਰਡ ਹੋ ਜਾਂਦੇ ਨੇ, ਜਦੋਂ ਖਾਂਦੇ ਆ ਨਾ ਜਾੜਾਂ ਦੇ ਵਿੱਚ ਫਸ ਜਾਂਦੇ ਆ, ਬਜ਼ੁਰਗ ਤਾਂ ਉਹਨਾਂ ਨੂੰ ਬਿਲਕੁਲ ਵੀ ਨਹੀਂ ਖਾ ਸਕਦੇ ਹੁੰਦੇ। ਉਸ ਤੋਂ ਬਾਅਦ ਆਪਾਂ ਕਰ ਲਿਆ ਮਸਾਲਾ ਤਿਆਰ। ਮਸਾਲੇ ਦੇ ਵਿੱਚ ਆਪਣੇ ਲਸਣ, ਪਿਆਜ਼, ਅਦਰਕ ਤੇ ਹਰੀ ਮਿਰਚ ਤੁਸੀਂ ਪਾ ਸਕਦੇ ਹੋ। ਹਰੀ ਮਿਰਚ ਮੇਰੇ ਕੋਲ ਅੱਜ ਘੱਟ ਸੀ, ਮੈਂ ਨਹੀਂ ਪਾਈਆਂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਰੱਖ ਲਾਂਗੇ, ਬਾਕੀ ਤੇਲ ਆਪਾਂ ਨੇ ਕੱਢਤਾ। ਸਰ੍ਹੋਂ ਦੇ ਤੇਲ ਦੇ ਵਿੱਚ ਹੀ ਆਪਾਂ ਇਹਨੂੰ ਭੁੰਨਾਂਗੇ। ਤੇ ਤੁਸੀਂ ਐਂਡ ਤੇ ਮਸਾਲਾ ਦੇਖਿਓ ਜਿਹੜਾ ਆਪਾਂ ਬਣਾ ਰਹੇ ਹਾਂ ਕਰੇਲਿਆਂ ਦਾ, ਇਸ ਦੇ ਵਿੱਚ ਇੱਕ ਬੂੰਦ ਦੀ ਤੇਲ ਦੀ ਵੀ ਨਹੀਂ ਰਹਿਣੀ ਹੈਗੀ, ਮਤਲਬ ਕਿ ਇਸ ਤਰੀਕੇ ਦਾ ਇਹ ਮਸਾਲਾ ਬਣੇਗਾ। ਖਾਣ ਵੇਲੇ ਤੁਸੀਂ ਇੱਦਾਂ ਤੁਹਾਨੂੰ ਮਹਿਸੂਸ ਹੋਵੇਗਾ ਜਿਵੇਂ ਕੋਈ ਸਵੀਟ ਸਵੀਟ ਵਿੱਚ ਕੋਈ ਚੀਜ਼ ਆਪਾਂ ਨੇ ਪਾਈ ਹੁੰਦੀ ਹੈ ਨਾ ਮਿੱਠੀ, ਵੀ ਉਸ ਤਰੀਕੇ ਦਾ ਤੁਹਾਨੂੰ ਟੇਸਟ ਆਵੇਗਾ। ਹਰ ਰੋਜ਼ ਤੁਹਾਡੇ ਘਰ ਡਿਮਾਂਡ ਹੋਵੇਗੀ ਕਿ ਇਸ ਤਰੀਕੇ ਦੇ ਕਰੇਲੇ ਤੁਸੀਂ ਜ਼ਰੂਰ ਬਣਾਓ। ਤੇ ਉਸ ਤੋਂ ਬਾਅਦ ਆਪਣਾ ਮਸਾਲੇ ਜਿਹੜੇ ਪਿਆਜ਼ ਸਾਰਾ ਕੁਝ ਭੁੱਜ ਚੁੱਕਿਆ ਤੇ ਹੁਣ ਆਪਾਂ ਪਾ ਦੇਂਗੇ ਇਹਦੇ ਵਿੱਚ ਟਮਾਟਰ। ਟਮਾਟਰ ਜ਼ਰੂਰ ਪਾਇਓ ਕਿਉਂਕਿ ਟਮਾਟਰ ਦੇ ਨਾਲ ਨਾ ਮਸਾਲੇ ਦੇ ਵਿੱਚ ਇੱਕ ਮਿਠਾਸ ਆਉਂਦੀ ਹੈ, ਜਿਹੜੀ ਕਿ ਇੱਕ ਅਲੱਗ ਹੀ ਫਲੇਵਰ ਜਿਹਾ ਹੁੰਦਾ ਹੈਗਾ। ਜਿਹੜਾ ਮਸਾਲਾ ਹੈ ਨਾ ਉਹਨੂੰ ਜ਼ਿਆਦਾ ਮਚਾਉਣਾ ਨਹੀਂ ਹੈਗਾ, ਠੀਕ ਠੀਕ ਜਿਹਾ ਹੀ ਰੱਖਣਾ ਹੈਗਾ। ਤੁਸੀਂ ਇਹਨੂੰ ਕੁੰਡੇ ਦੇ ਵਿੱਚ ਵੀ ਕੁੱਟ ਕੇ ਪਾ ਸਕਦੇ ਹੋ, ਮਿਕਸੀ ਦੇ ਵਿੱਚ ਵੀ ਪਾ ਸਕਦੇ ਹੋ। ਮੈਂ ਇਹਨੂੰ ਆਪਣਾ ਜਿਹੜਾ ਹੈਂਡ ਵਾਲਾ ਕਟਰ ਹੁੰਦਾ ਉਹਦੇ ਨਾਲ ਹੀ ਕਰਿਆ ਹੈਗਾ। ਹੁਣ ਤੁਸੀਂ ਮਸਾਲੇ ਟੇਸਟ ਅਨੁਸਾਰ ਪਾ ਸਕਦੇ ਹੋ। ਦੇਖੋ ਪਹਿਲਾਂ ਮਸਾਲੇ ਨਾ ਪਾਇਓ, ਬਾਅਦ ਦੇ ਵਿੱਚ ਪਾਇਓ। ਪਹਿਲਾਂ ਪਿਆਜ਼, ਟਮਾਟਰ ਸਾਰਾ ਕੁਛ ਭੁੰਨ ਕੇ ਉਸ ਤੋਂ ਬਾਅਦ ਤੁਸੀਂ ਇਹ ਟੇਸਟ ਅਨੁਸਾਰ ਆਪਣਾ ਪਾ ਸਕਦੇ ਹੋ। ਹਲਦੀ ਹੈ ਜਿਹੜੀ ਆਪਣੀ ਉਹ ਕਾਫੀ ਘੱਟ ਮਾਤਰਾ ਦੇ ਵਿੱਚ ਪਾਇਓ ਕਿਉਂਕਿ ਹਲਦੀ ਦਾ ਫਲੇਵਰ ਨਾ ਫਿਰ ਕਰੇਲਿਆਂ ਦੇ ਮਸਾਲੇ ਵਿੱਚ ਉਹਨਾਂ ਚੰਗਾ ਨਹੀਂ ਲੱਗਦਾ ਹੈਗਾ। ਤਾਂ ਤੁਸੀਂ ਅੱਧਾ ਕੁ ਚਮਚ ਹਲਦੀ ਦਾ ਪਾਇਓ ਅਗਰ ਤੁਸੀਂ ਕਿਲੋ ਕਰੇਲੇ ਬਣਾ ਰਹੇ ਹੋਗੇ। ਤਾਂ ਅੱਗੇ ਆਪਾਂ ਹੁਣ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲੈਣਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਮੇਰਾ ਸੀਕਰੇਟ ਮਸਾਲਾ। ਉਹ ਕਿਹੜਾ, ਜਿਵੇਂ ਕਿ ਗਰਮ ਮਸਾਲਾ ਆਪਾਂ ਪੀਸ ਕੇ ਘਰੇ ਰੱਖ ਲੈਂਦੇ ਹੁੰਦੇ ਹਾਂ ਨਾ। ਇਹਦੇ ਵਿੱਚ ਕੜ੍ਹੀ ਪੱਤਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਲੌਂਗ, ਅਜਮੈਨ, ਸੌਂਫ ਵਗੈਰਾ ਜੋ ਵੀ ਹੈ ਨਾ ਹੁੰਦਾ ਸਾਰਾ ਕੁਛ ਪਾ ਕੇ ਆਪਾਂ ਨੇ ਥੋੜ੍ਹਾ ਜਿਹਾ ਮਸਾਲਾ ਤਿਆਰ ਕੀਤਾ ਹੋਇਆ ਹੈਗਾ। ਤੇ ਉਹਦੇ ਵਿੱਚ ਆਪਾਂ ਹੁਣ ਥੋੜ੍ਹਾ ਜਿਹਾ ਉਹ ਵੀ ਮਿਕਸ ਕਰ ਦਾਂਗੇ ਕਿ ਇਹਦੇ ਨਾਲ ਫਲੇਵਰ ਹੋਰ ਵੀ ਜ਼ਿਆਦਾ ਆਵੇਗਾ। ਜਿੰਨਾ ਟਾਈਮ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਾ ਬਣਾਈ ਹੈਗੀ, ਪ੍ਰੋਪਰ ਪੂਰੀ ਚੀਜ਼ ਦੀ ਮੈਂ ਇਹ ਵੀਡੀਓ ਬਣਾਈ ਹੈਗੀ, ਸਿਰਫ 7-8 ਮਿੰਟ ਦੇ ਵਿੱਚ ਤੁਸੀਂ ਇਹ ਸਾਰੇ ਕਰੇਲੇ ਰੈਡੀ ਕਰ ਸਕਦੇ ਹੋ ਤੇ ਤੁਹਾਡੀ ਤੇਲ ਦੀ ਬਚਤ, ਆਇਲ ਦੀ ਸਾਰਾ, ਜਿਵੇਂ ਕਿ ਆਇਲੀ ਚੀਜ਼ ਨਹੀਂ ਹੋਏਗੀ। ਦੇਖੋ ਤੁਸੀਂ ਦੇਖ ਪਾ ਰਹੇ ਹੋ ਕਿ ਬਿਲਕੁਲ ਜਿਹੜਾ ਆਪਣਾ ਮਸਾਲਾ ਉਹਦੇ ਵਿੱਚ ਆਇਲ ਬਿਲਕੁਲ ਵੀ ਨਹੀਂ ਹੈਗਾ ਹੈ ਨਾ, ਆਪਾਂ ਕਿਉਂਕਿ ਓਨਾ ਕੁ ਤੇਲ ਪਾਇਆ ਸੀ ਜਿਹੜਾ ਕਿ ਇਹਨੂੰ ਪੱਕਣ ਵਾਸਤੇ ਜ਼ਰੂਰੀ ਸੀ। ਹੁਣ ਆਪਣਾ ਮਸਾਲਾ ਬਿਲਕੁਲ ਬਣ ਕੇ ਰੈਡੀ ਹੈ, ਇਹਨੂੰ ਆਪਾਂ ਨੀਚੇ ਉਤਾਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਅਗਲਾ ਪ੍ਰੋਸੀਜਰ ਕਰਦੇ ਹਾਂ ਸ਼ੁਰੂ।
ਤੇ ਹੁਣ ਆਪਣੇ ਕਰੇਲੇ ਨੇ, ਦੇਖੋ ਮੈਂ ਤੁਹਾਨੂੰ ਦਿਖਾਉਣੀ, ਇਹਨਾਂ ਦੇ ਵਿੱਚ ਬਿਲਕੁਲ ਤੇਲ ਨਹੀਂ ਰਿਹਾ, ਕਿਉਂਕਿ ਮੈਂ ਇਹਨਾਂ ਨੂੰ ਉਲਟੇ ਕਰਤਾ ਸੀ, ਜਿਹੜਾ ਥੋੜਾ ਬਹੁਤਾ ਹੈਗਾ ਸੀ ਉਹ ਵੀ ਹੈ। ਤੇ ਛਿਲਕਾ ਦੇਖੋ ਮੈਂ ਤੁਹਾਨੂੰ ਦਿਖਾਉਣੀ ਆ, ਬਹੁਤ ਹੀ ਸੌਫਟ ਨੇ, ਹਾਰਡ ਬਿਲਕੁਲ ਨਹੀਂ ਹੈਗੇ ਵੀ ਹਾਂ ਆਪਾਂ ਜਦੋਂ ਮੂੰਹ 'ਚ ਪਾਉਣੇ ਆ ਨਾ ਚੱਬੇ ਨਹੀਂ ਜਾਣੇ, ਬਿਲਕੁਲ ਸੌਫਟ ਬਣਨਗੇ। ਤੇ ਹੁਣ ਮਸਾਲੇ ਨੂੰ ਤੁਸੀਂ ਉਹਨਾਂ ਦੇ ਵਿੱਚ ਫਿਲ ਕਰ ਦਿਓ, ਭਰ ਦਿੰਨੇ ਆਪਾਂ। ਜਿਵੇਂ ਤੁਸੀਂ ਐਂ ਲਾ ਲਓ ਵੀ ਇੱਕ ਖੇਡ ਖੇਡ ਦੇ ਵਿੱਚ ਹਨਾ ਕਰੇਲੇ ਬਣ ਸਕਦੇ ਨੇ, ਜਿਵੇਂ ਨਹੀਂ ਮੇਰੀਆਂ ਭੈਣਾਂ ਨੂੰ 4-4 5-5 ਘੰਟੇ ਲੱਗ ਜਾਂਦੇ ਨੇ। ਸਵੇਰੇ ਪਹਿਲਾਂ ਉਹਨਾਂ ਨੂੰ ਸਿੱਲਦੀਆਂ, ਫਿਰ ਉਹਨਾਂ ਨੂੰ ਧੁੱਪ ਲਵਾਉਣੀਆਂ, ਫਿਰ ਉਹਨਾਂ ਦਾ ਪਾਣੀ ਨਿਚੋੜਦੇ ਆ, ਫਿਰ ਉਹਨਾਂ ਨੂੰ ਮਸਾਲਾ ਕੁੱਟ ਕੇ ਉਹਨਾਂ ਨੂੰ ਭਰਦੇ ਹਾਂ, ਧਾਗੇ ਲਪੇਟਦੇ ਹਾਂ, ਫਰਾਈ ਕਰਦੇ ਹਾਂ, ਬਹੁਤ ਜ਼ਿਆਦਾ ਝੰਜਟ ਹੋ ਜਾਂਦਾ। ਤਾਂ ਤੁਸੀਂ ਇਸ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਕਿਉਂਕਿ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਮੈਂ ਇਹ ਚੀਜ਼ ਦੱਸੀ ਹੈ ਨਾ, ਉਹਨਾਂ ਨੇ ਬਣਾਈ ਹੈ ਤੇ ਫਿਰ ਮੈਨੂੰ ਉਹਨਾਂ ਨੇ ਬਹੁਤ ਵਾਰੀ ਰਿਪਲਾਈ ਕੀਤਾ ਸੀ ਕਿ ਦੀਦੀ ਇਹ ਬਹੁਤ ਟੇਸਟੀ ਬਣਦੇ ਨੇ। ਕਿਉਂਕਿ ਪਹਿਲਾਂ ਮੈਂ ਕੁਕਿੰਗ ਦੀ ਵੀਡੀਓ ਆਪਣੇ ਦੂਸਰੇ ਚੈਨਲ ਤੇ ਬਣਾਉਂਦੀ ਹੁੰਦੀ ਸੀ, Maa ka pyar or vlogs ਤੇ, ਉੱਤੇ ਮੈਂ ਲਾਈਵ ਵੀ ਬਣਾ ਕੇ ਦਿਖਾਏ ਨੇ ਤੇ ਬਹੁਤ ਭੈਣ ਭਰਾਵਾਂ ਨੇ ਉਸ ਟਾਈਮ ਬਣਾਏ ਸੀਗੇ ਇਹ ਤੇ ਉਹਨਾਂ ਨੂੰ ਪਸੰਦ ਵੀ ਆਏ ਤੇ ਉਹਨਾਂ ਦੇ ਘਰਦਿਆਂ ਨੇ ਬਹੁਤ ਤਾਰੀਫ ਕੀਤੀ ਸੀ। ਤਾਂ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਤਰੀਕੇ ਦੇ ਨਾਲ ਤੁਸੀਂ ਸਾਰੇ ਕਰੇਲਿਆਂ ਨੂੰ ਬਣਾ ਕੇ ਆਪਣੇ ਪੂਰੇ ਤਰੀਕੇ ਨਾਲ ਭਰ ਕੇ ਇਹਨਾਂ ਨੂੰ ਰੱਖ ਲੈਣਾ। ਤੁਹਾਨੂੰ ਫਾਈਨਲ ਲੁੱਕ ਮੈਂ ਦਿਖਾਉਣੀ ਆ ਤੇ ਕਿੰਨੀ ਇਹ ਯਮੀ ਤੇ ਕਿੰਨੀ ਟੇਸਟੀ, ਦੇਖਣ ਦੇ ਵਿੱਚ ਹੀ ਇਹ ਬਹੁਤ ਜ਼ਿਆਦਾ ਯਮੀ ਤੇ ਟੇਸਟੀ ਲੱਗਦੇ ਨੇ, ਖਾਣ ਦੇ ਵਿੱਚ ਤਾਂ ਉਸ ਤੋਂ ਵੀ ਜ਼ਿਆਦਾ ਲੱਗਣਗੇ। ਤਾਂ ਦੇਖੋ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਹਨਾ ਆਪਣੇ ਡਾਈਨਿੰਗ ਟੇਬਲ ਤੇ ਆਪਣੇ ਪਰਿਵਾਰ ਨੂੰ ਦੇਵੋਗੇ ਨਾ ਇਹਨਾਂ ਨੂੰ, ਤਾਂ ਜਿਹਨੂੰ ਇੱਕ ਰੋਟੀ ਦੀ ਭੁੱਖ ਹੈ ਉਹ ਚਾਰ ਰੋਟੀਆਂ ਖਾ ਜਾਏਗਾ। ਸੋਹਣੇ ਵੀ ਬਣਦੇ ਆ, ਟੇਸਟੀ ਵੀ ਬਣਦੇ ਆ ਤੇ ਹੈਲਦੀ ਵੀ ਬਣਦੇ ਆ। ਇਸ ਤਰੀਕੇ ਨਾਲ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਤਾਂ ਮੈਨੂੰ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿਵੇਂ ਦੀ ਲੱਗੀ। ਤੇ ਹੁਣ ਮਿਲਾਂਗੇ ਆਪਾਂ ਅਗਲੀ ਰੈਸਪੀ ਦੇ ਨਾਲ, ਉਦ ਤੱਕ ਲਈ ਸਤਿ ਸ਼੍ਰੀ ਅਕਾਲ।